ਕੀ ਕਰਨ ਲੱਗੇ ਪਾਪਾ?
ਅੱਜ ਨਹਾਉਣ ਨਹਾਉਣ ਲੱਗੇ mano ਨੂੰ।
ਲਓ ਜੀ, ਅੱਜ ਦਾ ਬਲੌਗ ਬਣਾਉਣ ਲੱਗੇ mano ਨੂੰ।
ਆ ਜਾ।
ਨਹੀਂ ਨਹੀਂ, ਉਦਾਂ ਸ਼ਾਮ ਨੂੰ ਖੂਹ ਤੇ ਵੀ ਜਾਣਾ ਆ। ਤੇ mano ਦੇਖ ਲਓ, mano ਨੂੰ ਲੱਗ ਗਿਆ ਪਤਾ ਵੀ ਹੁਣ ਹੈਗਾ ਮੈਂ ਨਹਾਉਣਾ।
ਕਿੰਨੇ ਦਿਨ ਹੋ ਗਏ ਨਲਾਈ ਨਹੀਂ ਉੱਥੇ, ਦੋ ਤਿੰਨ ਹੂੰ ਵਾਲ ਬਹੁਤ ਲੈਂਦੇ ਆ ਤੇ ਦੋ ਤਿੰਨ ਸੌ ਰੁਪਈਆ, ਚਾਰ ਪੰਜ ਸੌ ਰੁਪਈਆ ਨਾਰਮਲ ਜਿਹਾ ਲੈ ਲੈਂਦੇ ਆ ਉੱਥੇ ਨਲਾਉਣ ਦਾ।
ਕਿੰਨੇ ਦਿਨ, ਮਹੀਨੇ ਹੋ ਗਏ ਦੋ ਤਿੰਨ ਨਹਾਉਣ ਦਾ ਹੀ।
ਹੈਗੀ ਨਿੱਕੀ ਜਿਹੀ ਆ, ਆਪਾਂ ਪੰਜਾਂ ਮਿੰਟਾਂ 'ਚ ਕਰ ਦੇਣਾ।
ਆ ਜਾ, ਆ ਜਾ,
ਹਜੇ ਮੈਂ ਉਹਦਾ ਪੂਰਾ ਸੈਟਿੰਗ ਜੀ ਨਹੀਂ ਆਉਂਦੀ।
ਨਹਾਉਣਾ ਅੱਜ।
ਪੰਜ ਦਸ ਦਿਨ ਹੋ ਗਏ ਮੈਨੂੰ ਰੋਟੀ ਨਹੀਂ ਖਾ ਹੋਈ ਇੰਨੀ ਲੀਵਰ ਚ ਜਦੋਂ ਕੁਝ ਖਾਣਾ ਨਾਲ ਹੀ ਧੜਕਣ ਤੇਜ਼ ਹੋ ਜਾਂਦੀ, ਡੁਗ ਡੁਗ ਡੁਗ, ਤੇ ਪਤਾ ਨਹੀਂ ਕੀ ਸਿਸਟਮ ਵਿਗੜਿਆ ਅੰਦਰੋਂ, ਸਮਝ ਹੀ ਨਹੀਂ ਆਉਂਦੀ।
ਦਸ ਦਿਨ ਹੋ ਗਏ।
ਮੈਂ ਕਿਹਾ ਇਹਨੂੰ ਤਾਂ ਨਲਾਈਏ।
ਤੇ ਟੈਸਟ ਟੁਸਟ ਕਰਾਏ ਉਹਦਾ ਚਾਰ ਪਰਸੈਂਟ ਵਧੀਆ ਅੱਜ ਦਾ ਲੀਵਰ ਫੈਟ ਹੋਇਆ ਹਨਾ।
ਸੈੱਟ ਹੀ ਆ। ਹੂੰ ਉਹ ਹੀ ਨਹੀਂ ਸੈੱਟ ਹੋਣ ਡਿਆ। ਰੋਟੀ ਜਦੋਂ ਖਾਂਦੇ ਨਾਲ ਹੀ ਘਬਰਾਹਟ ਜੀ ਹੋਣ ਲੱਗ ਪੈਂਦੀ।
ਹੂੰ
ਚੱਲ ਦੇਖਦੇ ਆ, ਇਹਨੂੰ ਫੜ ਮਾੜਾ ਜਿਹਾ ਇੱਕ।
ਉਹ ਬਹਿ ਗਈ ਆ।
ਆ ਜਾ ਪੁੱਤ, ਆ ਜਾ ਮੇਰਾ ਮੁੰਡਾ ਨਾ।
ਜਦੋਂ ਪਾਣੀ ਪਿਆ ਉਦੋਂ ਭੱਜਣਾ ਇਹਨੇ। ਹਾਏ, ਖਰੇ ਉਹ ਵੀ ਚਾਹੁੰਦੀ ਸੀ ਮੈਨੂੰ ਨਲਾਓ।
ਉਹ ਖੜਕ ਆਉਣੀ ਹੋਣੀ ਬਾਲ ਇੱਥੇ ਵਿਚਾਰੀ। ਬਸ ਬਸ, ਆ ਜਾ।
ਨਹੀਂ ਨਹੀਂ ਛੱਡ। ਚਲੋ ਹੁਣ ਬਲੌਗ ਬਣਾਉਣੇ, ਨਲਾ ਕੇ ਇਹਨੂੰ ਤਦ ਤੱਕ ਮੈਂ ਵੀ ਨਾਲ ਨਲਾ ਦੇਵਾਂ ਮਾੜਾ ਜਿਹਾ। mano ਨਲਾ ਵੀ ਦਿੱਤੀ ਹੈ ਨਾ।
ਹੂੰ
ਆਹ ਦੇਖ ਲਓ ਕਿੰਨਾ ਸਾਰਾ ਗਿੱਲਾ ਹੋ ਗਿਆ mano। ਵਾਲ ਹੀ ਬਹੁਤ ਝੜੇ ਇਹਦੇ, ਉਹਦੇ ਗੰਜੀ ਜੀ ਹੋ ਗਈ।
ਨਹਾਈ ਨੂੰ ਕਿੰਨੇ ਦਿਨ ਹੋ ਗਏ, ਹੁਣ ਧੁੱਪ ਲੱਗ ਲੈਂਦੇ ਨੂੰ ਥੋੜਾ ਜਿਹਾ।
ਹੁਣ ਅਸੀਂ ਚੱਲੇ ਆ ਖੂਹ ਨੂੰ ਤੇ ਖੂਹ ਤੇ ਅਸੀਂ ਲੈ ਕੇ ਜਾਣਾ ਆ ਇੱਕ, ਆਹ ਧੁੱਪ ਹੀ ਬੜੀ ਪੈਂਦੀ ਅੱਖਾਂ 'ਚ। ਖੂਹ ਤੇ ਅਸੀਂ ਲੈ ਕੇ ਜਾਣਾ ਇੱਕ ਬੂਟਾ, ਜਾਂ ਅਸੀਂ ਅੰਬ ਦਾ ਬੂਟਾ ਲੈ ਕੇ ਜਾਣਾ ਆ, ਜਾਂ ਅਸੀਂ ਕੋਈ ਵੀ ਜਿਹੜਾ ਸਾਨੂੰ ਫਰੂਟ ਦਾ ਮਿਲ ਗਿਆ। ਉਹ
ਕਿਉਂਕਿ ਪਿਛਲੀ ਵਾਰੀ ਆਪਾਂ ਜਿਹੜਾ ਭਈਆ ਰੱਖਿਆ ਸੀ, ਉਹ ਤੇ ਪੈਗ ਪੁੱਗ ਲਾ ਕੇ ਇੱਧਰ ਜਗ੍ਹਾ ਵੱਲੋਂ ਚੰਗੇ ਜਿੱਦਾਂ ਬੂਟ ਉਹ ਅਮਰੂਦ ਤੋੜ ਤੋੜ ਨਾਲ ਖਾਈ ਜਾਂਦਾ ਸੀ, ਤੇ ਅਮਰੂਦਾਂ ਦਾ ਬੂਟਾ ਜੜੋਂ ਜਿੱਦਾਂ ਸੜ ਗਿਆ ਸੀਗਾ।
ਆਹੋ, ਉੱਥੇ ਅਮਰੂਦਾਂ ਦਾ ਬੂਟਾ ਲੱਗਾ ਸੀ ਪਹਿਲਾਂ। ਹੂੰ
ਇਸ ਕਰਕੇ ਹੁਣ ਆਪਾਂ ਉਹ ਬੂਟਾ ਦੁਬਾਰਾ ਲੈਣ ਚੱਲੇ ਆਂ ਵੀ ਉੱਥੇ ਨਾ ਕਈ ਵੇਲੇ ਕਈ ਗੱਲਾਂ ਆਉਂਦੀਆਂ, ਇੱਕ ਜਦੋਂ ਬੰਦਾ ਠੀਕ ਨਾ ਹੋਵੇ ਕਈ ਪ੍ਰੋਸੀਜਰ ਰੱਖਦਾ, ਤੁਹਾਨੂੰ ਪਤਾ ਹੀ ਆ।
ਹੂੰ ਅਸੀਂ ਨਰਸਰੀ ਚੱਲੇ ਆ ਹੁਣ, ਜਿੱਥੇ ਫੁੱਲ ਬੂਟੇ ਮਿਲਦੇ ਹੁੰਦੇ ਆ।
ਹੁਣ ਚੱਲਦੇ ਆਂ, ਕਰਦੇ ਆਂ। ਹੂੰ
ਜਿਹੜਾ ਵਧੀਆ ਲੱਗਾ ਸੀ ਤੇ ਉਹ ਲੈ ਕੇ ਆਉਣਾ ਤੇ ਫੇਰ ਅਸੀਂ ਖੂਹ ਤੇ ਜਗ੍ਹਾ ਤੇ ਲਾਉਣਾ ਉੱਥੇ ਜਾ ਕੇ, ਹਨਾ।
ਹੂੰ ਓਕੇ।
ਅਸੀਂ ਆ ਗਏ ਆ ਨਰਸਰੀ। ਨਰਸਰੀ ਕਲਾਸ ਚ ਹੁਣ ਇਹ ਪਾਉਣ ਲੱਗੇ ਆ। ਦੇਖੋ ਬੂਟੇ ਕਿੰਨੇ ਸੋਹਣੇ ਲੱਗਦੇ ਆ।
ਹਾਂ ਦੇ
ਮੈਂ ਵੀ ਘਰੇ ਗਮਲੇ ਲੈ ਕੇ ਜਾਣੇ, ਮੈਂ ਵੀ ਰੱਖਣੇ ਬੂਟੇ, ਇਹ ਵੀ ਪਾਲਣੇ ਪੈਂਦੇ ਪੂਰੀ ਤਰ੍ਹਾਂ। ਆਹ ਤੇ ਕਿੰਨੇ ਸੋਹਣੇ ਗਮਲੇ, ਕਿੰਨੇ ਸੋਹਣੇ ਬੂਟੇ ਹਨਾ। ਲੈ ਮੱਛੀਆਂ ਬਣਾਈਆਂ ਆ।
एक बूटा चाहिए ਜਾਂ ਅਮਰੂਦ ਕਾ ਜਾਂ ਆਮ ਕਾ।
कितने का है?
आम का दो सौ रुपया है।
अरे यार, इतना थोड़ा बिका बाबा।
ਦੋ ਸੌ ਰੁਪਏ ਦਾ ਅੰਬਾਂ ਦਾ ਬੂਟਾ। ਬੱਲੇ ਬੱਲੇ, ਦੋ ਸੌ ਦਾ ਅੰਬਾਂ ਦਾ ਬੂਟਾ।
हाँ, ਦੋ ਕਿਲੋ ਅੰਬ ਦੇਣ ਲੱਗੇ।
ਆਹੋ, ਆ ਦੇਖੋ ਕਿੰਨੀ ਸੋਹਣੀ ਬਣਾਈ ਆ। ਐਸੇ ਐਸੇ
ਉਹ ਇੱਕ ਟਾਂਗ ਦਾ ਕੰਮ जाते हैं, जायज जायज लगाओ, उसी में ले जाओ।
ਪਰਦੇਸੀਆਂ ਨੇ ਕੰਮ ਖੋਲਿਆ ਇਹ।
ਬਿੱਕਾ ਬਾਬਾ ਟਾਂਗ।
ਫੁੱਲ ਬੂਟੇ ਪਹਿਲੇ ਸੀਗੇ।
पौधों तो पड़ा ही है।
ਆ ਕੈਕਟਸ ਆ ਅੰਬਾਂ ਦੇ ਬੂਟੇ ਹਨਾ।
ਉਹ ਮੈਂ ਤੂੰ ਛੋਟਾ ਲੱਭ ਕੇ ਪਤਾ ਐਡਾ।
ਨਹੀਂ, ਉਦਾਂ ਨਹੀਂ, ਐਡਾ ਹੋਊਗਾ ਤਾਂ ਫੇਰ ਹੀ ਆ, ਥੋੜੀ ਛੇਤੀ ਬਾਜੂਗਾ। ਅੰਬਾਂ ਦਾ ਆ ਇਹ?
आम का है।
ਇਹ ਕਿਹੜੇ ਅੰਬ ਆ?
जे अमरपाली।
ਕਿਹੜੇ?
ਮਰਕੋਨੀ।
अमरपाली है।
ਅਮਰਪਾਲੀ ਅੰਬ, ਜਿਹੜੇ ਵੱਡੇ ਹੁੰਦੇ ਆ ਹਨਾ, ਪੀਲੇ ਵਾਲੇ, ਕੱਟ ਕੇ ਖਾਈਦੇ।
ਅਮਰਪਾਲੀ।
ये दशहरी है सब।
ਉਹ ਦਸਹਿਰੀ ਅੰਬ ਆ।
ये वाला।
ਅੱਛਾ, ਇਹ ਦਸਹਿਰੀ ਅੰਬ, ਇਹ ਤੇ ਜਿਹੜਾ ਆਪਣੇ ਲੱਗੇ ਆ।
ਇਹ ਕਿਤਨੇ ਕਾ?
ਇਹ ਆਂਦੇ ਪੱਤੇ ਦਾ ਥੋੜਾ ਥੋੜਾ ਫਰਕ ਹੈ।
दो सौ ये तो डेढ़ सौ वाला।
ਤੇ ਅਮਰੂਦ
वो आ गया।
ਆਹ ਆ ਅਮਰੂਦ। ਇਹ ਜੇ ਹੁਣ ਆਪਾਂ ਹੁਣ ਲਾਈਏ ਤਾਂ ਹੁਣ ਇਹ ਹੋ ਜਾਊਗਾ ਇਦਾਂ?
और तो
ਉਹ ਤਾਂ ਜੜ ਥੱਲੇ ਲੱਗੀ ਆ।
मौसम चल रहा है, और तो लगा।
ਹਾਂ, ਆ ਲੱਗੇ ਹਨਾ। ਹਾਏ, ਮੱਛਰ ਕਿੰਨਾ, ਓਏ ਹੋਏ।
ਆਹ ਹੀ ਲੈ ਲਓ ਫੇਰ ਅੰਬ ਵਾਲਾ।
ਅੰਬ ਇੱਧਰਲੇ ਪਾਸੇ ਬੂਟਾ ਵੀ ਲੱਗਾ ਹੈ। ਮੈਂ ਕਹਿੰਦੀ ਅਮਰੂਦ ਲੈ ਕੇ ਜਾਂਦੇ, ਕਿਉਂਕਿ ਅੰਬ ਦੇ ਖਿੱਲਰਨਾ ਬਹੁਤ ਹੈ ਅੰਬ ਨੇ ਹਨਾ, ਜੜ ਤਾਈਂ, ਕਿਉਂਕਿ ਅੰਬ ਪਹਿਲਾਂ ਉੱਥੇ ਲੱਗਾ ਵੀ ਹੈ ਜਿੱਥੇ ਆਪਣੇ ਉਹ ਬਣਿਆ ਹੋਇਆ ਆ।
ਅਮਰੂਦ ਦੇ ਦੇ ਕੱਚਾ ਵਾ। ਹੂੰ।
ਤੇ ਅਮਰੂਦਾਂ ਦੇ ਬੂਟੇ ਨੇ ਜੜ ਨਹੀਂ ਇੰਨੀ ਘੇਰਨੀ ਹੈਗੀ ਹਨਾ।
ਅਮਰੂਦ ਦਾ ਲੈ ਜਾਣਾ, ਨਾਲੇ ਅਮਰੂਦਾਂ ਦਾ ਹੀ ਪਹਿਲਾਂ ਸੀਗਾ ਤੇ ਅਮਰੂਦਾਂ ਦਾ ਲੈ ਜਾਣਾ।
ਉਹੀ ਲੈਣੇ। ਹੂੰ ਹਾਂ ਹਾਂ,
नहीं खाए बढ़िया रहेगा तो।
ਚੁਣ ਕੇ ਵਿੱਚੋਂ ਦੇਖ ਐਨ ਵਧੀਆ ਜਿਹਾ ਲੈ ਲਾ।
वो तो उसके जड़ सीधा नहीं जाएगा ना, सीधे वाला जड़ देखो।
ਹੂੰ,
ये सब बिंगे ही हैं।
ਸਾਰੇ ਉਹਦੇ ਵਿੱਚ ਬੂਟੇ ਦੇਖ ਲਓ ਵਿੱਚੋਂ।
हाइब्रिड में बिंगे ही पौधे आए अब तो।
ਇਹਨੂੰ ਡੰਡਾ ਲਾ ਕੇ ਇਦਾਂ ਕਰਕੇ ਕਰ ਦਵੇਂ।
और देख, ये सही है, सही है।
ਆਹ ਕੀ ਆ? ਸਾਰੇ ਪੱਤੇ ਝੜੇ ਇਹਨਾਂ ਦੇ ਵੀ, ਆਹ ਤੇ ਹਰੇ ਹਰੇ।
ਆ ਦੇ ਤੁਮ।
ਆਹੋ, ਆਹ ਸਹੀ ਆ ਹੱਲੇ, ਜਿੱਦਾਂ ਸਾਈਡ ਨੂੰ ਵੀ ਆ ਤੇ ਥੋੜਾ ਜਿਹਾ ਇੱਧਰ ਨੂੰ ਵੀ ਆ। ਇਹ ਰੋਡ ਦੇ ਉੱਤੇ ਆ, ਉਹ ਸਾਹਮਣੇ ਗੁੜ ਵਾਲਾ ਬੇਲਣਾ ਵੀ ਆ।
ਨਹੀਂ ਤਾਂ ਮੈਂ ਕਹਿੰਦਾ ਅੰਬ ਦਾ ਹੀ ਲੈ ਜਾਣਾ ਮਾਮਾ, ਅਮਰੂਦ ਦਾ ਲੈ ਜੀ।
ਮੈਂ ਤੁਹਾਨੂੰ ਕਿਹਾ ਤਾਂ ਹੈਗਾ ਅੰਬ ਦਾ, ਫਿਰ ਉੱਥੇ ਦੇਖ ਲਓ, ਮਰਜ਼ੀ ਆ ਬਾਕੀ ਤੁਹਾਡੀ, ਜੇ ਤਾਂ ਤੁਹਾਡਾ ਦਿਲ ਕਰਦਾ।
ये तो सही होता है।
ਅਮਰੂਦਾਂ ਦਾ ਬੂਟਾ ਲਿਆ ਫਿਰ ਅਸੀਂ ਹੁਣ ਇਹ ਲਾਉਣਾ ਆ। ਹੁਣ ਅਸੀਂ ਨਾ ਆਹ ਦੇਖੋ ਗੁੜ ਬਣਦਾ ਹੁੰਦਾ। ਦੇਖ ਕਿੰਨੀ ਸਫਾਈ ਇਹਨਾਂ ਦੀ, ਜਾਲੀਆਂ ਲੱਗੀਆਂ ਨਾ ਮੱਛਰ ਤੋਂ।
ਇਹ ਆਪਣੇ ਸੰਧੂ ਜੱਟੇ ਰੋਡ ਤੇ ਆ।
ਕਾਲਾ ਸੰਘਿਆ ਸੰਧੂ ਚੱਠਾ ਰੋਡ ਤੇ। ਦੇਖੋ ਕਿੰਨੀ ਸਫਾਈ ਆ,
ਮੈਰਿਜ ਤੋਂ ਪਹਿਲਾਂ ਪਹਿਲਾਂ ਹੀ ਆ ਜਾਣਾ ਇਹਨਾਂ ਦਾ ਸਿਸਟਮ ਸਾਰਾ।
ਸਫਾਈ ਬਹੁਤ ਆ।
ਸਫਾਈ ਪੂਰੀ ਹੈ ਇੱਕ ਨੰਬਰ। ਕਿੱਦਾਂ ਅੰਕਲ ਜੀ?
ਹਾਂ
ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਆ ਜੀ?
ਠੀਕ ਠੀਕ ਹੈ ਬੇਟੇ।
ਹਾਂਜੀ, ਦੋ ਕਿਲੋ ਗੁੜ ਚਾਹੀਦਾ ਜੀ।
ਹਾਂ, ਲੈ ਲਓ ਜੀ, ਲੈ ਲਓ।
ਹਾਂ ਤੇ ਕਿੰਨੀ ਸਫਾਈ ਆ, ਜਾਲੀਆਂ ਲੱਗੀਆਂ ਨਾ।
ਓਕੇ ਜੀ।
ਹਾਏ, ਮੈਂ ਕਿੰਨੀ ਸੋਹਣੀ ਆਉਂਦੀ ਆ। ਦੇਖ ਪੱਤ, ਵਾਹ ਬਈ ਵਾਹ। ਹਾਂ, ਤੁਹਾਨੂੰ ਮਹਿਕ ਨਹੀਂ ਆਉਂਦੀ ਹੋਣੀ, ਪਰ ਮੈਨੂੰ ਮਹਿਕ ਇੰਨੀ ਸੋਹਣੀ ਆਉਣ ਡਈ ਹੈ ਨਾ। ਹਾਂ ਤੇ ਲੈ, ਕਿੰਨੀ ਸਫਾਈ ਦੇ ਨਾਲ ਸਾਰਾ ਕੁਛ ਰੱਖਿਆ। ਕਿੰਨੇ ਨੂੰ ਕਿਲੋ ਆ ਇਹ?
ਸੌ ਰੁਪਈਏ। ਪਰ ਇਹਨਾਂ ਦਾ ਗੁੜ ਬਹੁਤ, ਮੈਨੂੰ ਦੱਸਿਆ ਕਿਸੇ ਨੇ, ਬਹੁਤ ਵਧੀਆ ਬਣਾਉਂਦੇ ਆ।
ਸੌ ਰੁਪਈਏ ਕਿਲੋ ਹਨਾ। ਆ ਤੇ ਕਿੰਨਾ ਸੋਹਣਾ।
ਤੇ ਨਾਲੇ ਸਾਡੇ ਬਹੁਤ ਦੇਖੋ ਅੱਗ ਝੋਕਦੇ ਬਜ਼ੁਰਗ, ਜਦੋਂ ਫਿਰ ਬਜ਼ੁਰਗ ਅੱਗ ਝੋਕਣ ਫਿਰ ਤੁਹਾਨੂੰ ਪਤਾ ਹੀ ਆ, ਤੇ ਪੂਰਾ ਟਾਈਮ ਪਤਾ ਹੁੰਦਾ ਨਵੇਂ ਬੰਦਿਆਂ ਤੋਂ ਕਿੱਥੇ ਗੱਲ ਬਣਦੀ ਆ, ਕਦੋਂ ਪੱਤ ਲਾਉਣੀ ਕਦੋਂ ਨਹੀਂ ਲਾਉਣੀ।
ਸਹੀ ਗੱਲ ਆ।
ਤੁਸੀਂ ਵੀ ਸਾਰਿਆਂ ਨੇ ਜਿੰਨੇ ਵੀਰ ਸਾਨੂੰ ਫੋਲੋ ਕਰਦੇ ਸੰਘਾ ਫੈਮਿਲੀ ਨੂੰ, ਸੰਧੂ ਚੱਠੇ ਰੋਡ ਤੇ ਆ ਇਹਨਾਂ ਦਾ। ਜਦੋਂ ਮਰਜ਼ੀ ਅੰਕਲ ਹੁਣ ਇੱਥੇ ਹੁੰਦੇ ਆ। ਤਾਂ ਇੱਕ ਨੰਬਰ ਗੁੜ, ਨਾ ਚਾਹ ਫੁੱਟਦੀ। ਸਾਨੂੰ ਵੀ ਕਿਸੇ ਨੇ ਸਪੈਸ਼ਲੀ ਦੱਸਿਆ ਸੀਗਾ।
ਹੂੰ, ਦੇਖੋ ਕਿੰਨੀ ਸਫਾਈ ਨੇ।
ਜਿਹੜਾ ਨਾ ਪੱਤ ਲਾਉਣ ਦਾ ਉਹ ਵੀ ਹੁੰਦਾ ਵੀ ਕਿੰਨਾ ਕੁ ਟਾਈਮ ਰੱਖਣੇ। ਕਹਿੰਦੇ ਅੰਕਲ ਪੂਰਾ ਪਤਾ ਲੱਗਦਾ ਪੂਰਾ, ਫਿਰ ਉਸ ਹਿਸਾਬ ਨਾਲ ਲਾਉਣੀ ਪੈਂਦੀ।
ਇਹ ਇੱਕੋ ਹੀ ਅੱਗ ਥੱਲੇ ਬਾਲਦੇ ਤੇ ਤਿੰਨ ਚੱਲਦੇ ਚੁੱਲ੍ਹੇ।
ਅੱਛਾ, ਗਾਂ ਗਾਂ ਸਾਰੀ ਅੱਗ ਜਾਂਦੀ ਅੰਕਲ?
ਆਹੋ ਹਨਾ, ਹਾਂ, ਸਿਸਟਮ ਏਦਾਂ ਬਣਾਇਆ ਆ,
ਅੱਛਾ, ਸੇਕ ਸਾਰਾ ਹੀ ਜਾਂਦਾ, ਸਾਰਾ ਹੀ ਸੇਕ ਜਾਂਦਾ ਉਹ ਤਿੰਨਾਂ ਤਾਂ ਹੀ। ਅੱਛਾ ਅੱਛਾ ਠੀਕ।
ਤਿੰਨਾਂ ਤੇ ਹੀ ਜਾਂਦਾ ਆ। ਉਹੀ ਮੈਂ ਦੇਖਦੀ, ਮੈਂ ਕਿਹਾ ਉੱਧਰ ਤਾਂ ਕੁਛ ਵੀ ਨਹੀਂਗਾ।
ਮਤਲਬ ਇਹ ਪਹਿਲਾਂ ਜਿਹੜੇ ਬਜ਼ੁਰਗ ਦੇਸੀ ਤਰੀਕੇ ਨਾਲ ਗੁੜ ਬਣਾਉਂਦੇ ਹੁੰਦੇ ਸੀ, ਉਹ ਹੀ ਇੱਕ ਨੰਬਰ।
ਹੂੰ, ਕਿੰਨਾ ਗੁੜ ਲਿਆ? ਦੋ ਕਿਲੋ, ਦੋ ਸੌ ਨੂੰ।
ਦੋ ਕਿਲੋ ਲੈ ਲਿਆ ਹੁਣ।
ਪਰ ਵਧੀਆ ਹੋਣਾ। ਮੈਂ ਕਿੰਨੀ ਸੋਹਣੀ ਆਉਂਦੀ ਸੀ, ਜੀ ਕਰਦਾ ਖਾ ਉੱਤੇ ਹੀ ਜਾ ਕੇ ਖਾ ਲਈਏ ਗਰਮ ਗਰਮ।
ਹੂੰ। ਮੈਂ ਚੂਹਾ ਮੈਨੂੰ ਕੋਈ ਗੁੜ ਵਾਲਾ ਚੂਹਾ ਵੀ ਖਾਧਾ ਦੂਜਾ।
ਆਹੋ, ਉਹ ਤਾਂ ਖਾਦਾ ਹੀ ਆ ਤੂੰ। ਅੱਛਾ, ਉਹ ਤੂੰ ਹੀ ਖਾ ਲਿਆ ਹੈ। ਖੂਹ ਤੇ ਪਹੁੰਚ ਚੱਲੇ ਆ, ਪਹੁੰਚ ਚੱਲੇ ਕੀ ਪਹੁੰਚ ਹੀ ਗਏ ਹੀ ਆ। ਤੇ ਜਿਹੜਾ ਸਾਡੇ ਤੇ ਖੂਹ ਤੇ ਬੰਦੇ ਰੱਖੇ, ਉਹ ਦੁੱਧ ਪਾਉਣ ਚਲਾ ਗਿਆ ਬੰਦਾ, ਰਾਹ 'ਚ ਸਾਨੂੰ ਟੱਕਰਿਆ। ਇਹ ਸਾਡੇ ਸਾਰੇ ਜਗ੍ਹਾ ਦਾ ਹੀ ਬਣਿਆ ਹੋਇਆ ਆ। ਉਹ ਵੀ ਸਾਹਮਣੇ ਵੀ, ਇੱਧਰ ਵੀ ਆ ਸਾਰਾ। ਦੇਖ ਲਾ, ਸਾਡੇ ਸਾਰੀ ਜਗ੍ਹਾ ਦਾ ਹੀ ਆ ਬਣਿਆ ਹੋਇਆ। ਉਹ ਉਧਰ ਸਾਡੇ ਇੱਛਾਧਾਰੀ ਦੀ ਜਗ੍ਹਾ ਹੈ, ਬਾਬਾ ਇੱਛਾਧਾਰੀ ਜੀ। ਇਹ ਜਿਹੜੇ ਹੁਣ ਲੋਕੀ ਮੰਨਦੇ ਹਨ, ਇਹ ਉਹਨਾਂ ਨੂੰ ਹੀ ਪਤਾ ਆ।
ਹੁਣ ਅਸੀਂ ਪਹਿਲਾਂ ਇੱਥੇ, ਆਹੋ ਇੱਥੇ ਨਹੀਂ ਬਾਹਲਾ ਨਾ, ਆਹੋ ਓਦਾਂ ਇਹ ਵੀ ਸਹੀ ਆ, ਇੱਧਰ ਨੂੰ ਸਾਈਡ ਜਾਈ ਤੇ ਹਨਾ।
ਇੱਥੇ ਸਹੀ, ਇੱਥੇ ਕ ਲਾਈਏ, ਇੱਥੇ ਲਾ ਦਈਏ ਸਾਈਡ ਤੇ। ਇਹ ਪਤਾ ਨਹੀਂ
ਇਹ ਪਤਾ ਨਹੀਂ ਕੀ ਆ ਲਾਇਆ ਹੋਇਆ, ਅੱਗੇ ਇੱਥੇ ਸੀਗਾ ਬੂਟਾ ਉਹ ਲੱਗਾ ਹੋਇਆ ਹਨਾ।
ਇਹ ਜਿਹੜਾ ਇੱਕ ਸ਼ੂਗਰ ਫ੍ਰੀ ਨਹੀਂ ਹੁੰਦਾ।
ਇਹ ਉਹ ਆ, ਆਪਾਂ ਨੂੰ ਤਾਂ ਪਤਾ ਵੀ ਨੀ ਗਾ।
ਹੂੰ
ਦੇਖਿਓ ਤਾਂ ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਇਹ ਬੂਟੇ ਦੇ ਪੱਤੇ ਆ ਆ, ਦੇਖਿਓ ਤਾਂ ਦੱਸਿਓ ਫੇਰ ਕਿਹੜਾ ਬੂਟਾ ਆ। ਆਹ ਗੁਲਾਬ ਦੇ ਫੁੱਲ ਲੱਗਿਆ। ਅੱਗੇ ਇੱਥੇ ਬੂਟਾ ਲੱਗਾ ਸੀ ਜਿਹਦੀ ਜੜ ਵੀ ਨਹੀਂ, ਅਸੀਂ ਜੜ ਵੀ ਲੱਭੀ ਵੀ, ਚੱਲ ਕਿਤੇ ਪਾਣੀ ਪੂਣੀ ਪਾ ਕੇ ਹਰਾ ਹੋ ਜੂਗਾ।
ਵਾਹਿਗੁਰੂ ਸਾਹਿਬ।
ਇਹਦੇ ਸਾਈਡਾਂ ਤੇ ਆੜ ਜੀ ਏਦਾਂ ਬਣਾ ਦੇਵੇ ਪਾਣੀ ਨੂੰ ਹਨਾ, ਬਾਹਲਾ ਨਾ ਉੱਤੇ ਨੂੰ ਕਰੇ।
ਪਾਣੀ ਪਾ ਦਈਏ,
ਹੂੰ ਉੱਥੋਂ ਹਾਂ। ਤੇ ਅਸੀਂ ਅੰਬ ਦਾ ਬੂਟਾ ਤਾਂ ਨਹੀਂ ਲਿਆ ਕਿਉਂਕਿ ਆਹ ਦੇਖਿਓ, ਆਹ ਅੰਬ ਦਾ ਬੂਟਾ ਨਾ ਇੱਥੇ ਲੱਗਾ ਵੀ ਹੋਇਆ ਮੂਹਰੇ, ਤੇ ਇਹਦੀਆਂ ਜੜ੍ਹਾਂ ਫਿਰ ਨਾ ਇਦਾਂ ਕਾਫੀ ਦੂਰ ਤੱਕ ਜਾਂਦੀਆਂ ਕਰਕੇ ਤਾਂ ਉਹਦੇ ਇਹਦਾ ਤੇੜਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਇਦਾਂ। ਇੱਥੇ ਇੱਕ ਸਹੀ ਆ, ਬਾਬਾ ਜੀ ਮਿਹਰ ਰੱਖੇ।
ਬਹੁਤ ਆ, ਇੱਕ ਪਾ ਦਈਏ ਹੋਰ।
ਇੱਕ ਹੋਰ ਪੈ ਜਾਣਾ ਮੈਨੂੰ ਲੱਗ। ਪ੍ਰਾਹੁਣੇ ਆਏ ਹੋਣਗੇ ਇਹਨਾਂ ਦੇ ਵੀ ਇੱਥੇ। ਜਾਣਾ ਤਾਂ ਨਹੀਂ ਸਹੇਲੀ ਨੂੰ ਮਿਲਣ? ਟਾਈਮ ਲੱਗ ਜਾਣਾ ਪਰ ਹਨਾ, ਉੱਥੇ ਤੇ ਮੰਮੀ ਪੈ ਜਾਂਦੀ ਕਿੰਨਾ ਚਿਰ ਹੀ। ਏਦਾਂ ਬਣਾ ਕੇ ਦੇਣਾ ਕਿ ਇਹਦੇ ਆਲੇ ਦੁਆਲੇ। ਲਓ ਜੀ, ਸਾਡਾ ਕੰਮ ਹੋਇਆ ਸੰਪੂਰਨ। ਹੁਣ ਮੈਂ ਵੀ ਸੇਵਾ ਕਰ ਲਵਾਂ। ਖੂਹ ਤੇ ਵੀ ਹੁਣ ਨਾਲ ਦੇਖ ਲਾ ਸਫਾਈ ਰਹਿਣ ਲੱਗ ਪਈ ਆ। ਹੁਣ ਸਾਰਾ ਸਾਫ਼ ਕੀਤਾ, ਧੁੱਪੇ ਇੱਥੇ ਪਾਉਂਦਾ ਹੋਣਾ ਗਾਈਆਂ।
Hello hello guys, bubble gum ਪਾਈ ਮੂੰਹ 'ਚ? ਤੁਹਾਡਾ ਦੁੱਧ ਬਹੁਤ ਸਵਾਦ ਹੁੰਦਾ ਆ। ਅੱਛਾ, ਮੈਂ ਤੁਹਾਨੂੰ ਦੱਸਦੀ ਆ, ਕੰਪਲੀਮੈਂਟ ਦਿੰਨੀ ਤੁਹਾਨੂੰ।
ਹੂੰ।
ਹਮ ਮੈਂ ਕਿਹਾ ਮੈਂ ਦੱਸਦੀ ਆ, ਤੁਹਾਡਾ ਦੁੱਧ ਬਹੁਤ ਸਵਾਦ ਹੁੰਦਾ
ਆਹੋ, ਆ ਆ ਦੇਖ ਕਿੰਨੀਆਂ ਸੋਹਣੀਆਂ ਮੈਨੂੰ ਚੱਡੇ ਵੀ ਸੋਹਣੇ ਆ।
ਹਨਾ। ਸੋਹਣੀਆਂ ਕਿੰਨੀਆਂ ਆ।
ਹੂੰ। ਦੋ ਇਹ
ਇਹ ਸੂਣ ਵਾਲੀ ਆ ਤਾਂ ਲੱਗਦੀ ਮੈਨੂੰ।
ਇਹ ਮੈਨੂੰ ਹੈ ਹੀ ਦੋ ਆ।
ਦੋ ਹੀ ਆ ਹੁਣ, ਉਹਨਾਂ ਨੇ ਹੋਰ ਵੇਚਤੀਆਂ, ਹੋਰ ਲੈ ਕੇ ਆਉਣੀਆਂ ਕਹਿੰਦੇ ਘਰੇ। ਉਹ ਜਿੱਦਾਂ ਨਾ ਲੈ ਆਉਂਦੇ ਆ, ਵੇਚ ਆਉਂਦੇ, ਜਿੱਦਾਂ ਦੁੱਧ ਘਟ ਜਾਂਦਾ, ਇਦਾਂ ਸਿਸਟਮ ਬਣਾਇਆ ਉਹਨਾਂ ਨੇ।
ਹੂੰ।
ਚਲੋ ਅੱਗੇ ਸਾਡੇ ਚੋਰ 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 ਔਰ ਆ ਕੈਮਰਾ। ਆਓ ਜਰਾ ਤੁਹਾਨੂੰ ਦੱਸਦੇ ਪਤਾ, ਕਦੀ ਕੁਛ ਹੁੰਦਾ, ਕਦੀ ਕੁਛ ਹੁੰਦਾ। ਕਿੱਦਾਂ ਪੱਧਰੇ ਖੇਤ ਆ। ਜਿਹੜੀ ਲਾਈਫ ਖੂਹ ਵਾਲੀ ਬਹੁਤ ਜ਼ਿਆਦਾ ਅਸੀਂ ਮਿਸ ਕਰਦੇ ਆ। ਭਾਵੇਂ ਬੰਨਣ ਸੀ ਪਰ ਫੇਰ ਵੀ ਸੋਹਣਾ ਲੱਗਦਾ ਸੀ ਇੱਥੇ ਰੋਜ਼ ਆਉਣਾ। ਅਸੀਂ ਖੂਹ ਤੇ ਆਏ ਸੀਗੇ, ਹੁਣ ਫਿਰ ਸਾਨੂੰ ਐਟ ਏ ਟਾਈਮ ਜਾਣਾ ਪੈਣਾ ਆ। ਹੂੰ
ਦੁਕਾਨੇ, ਕਿਉਂਕਿ ਦੁਕਾਨੇ ਕਪੂਰਥਲੇ ਤੋਂ ਆਏ ਆ ਗਾਹਕ।
ਕਸਟਮਰ।
ਹੁਣ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ, ਜਦੋਂ ਵੀ ਕਿਸੇ ਵੀਰ ਨੇ ਦੂਰੋਂ ਆਉਣਾ ਹੁੰਦਾ ਜ਼ਰੂਰ ਫੋਨ ਕਰਕੇ ਆਇਆ ਕਰੋ, ਕਿਉਂਕਿ ਫੇਰ ਕਈ ਵੇਲੇ ਐਤਵਾਰ ਨੂੰ ਛੁੱਟੀ ਹੁੰਦੀ ਹੈ ਨਾ ਆਪਣੀ, ਤਾਂ ਕਰਕੇ ਤੁਹਾਨੂੰ ਫੇਰ ਹੁਣ ਹੈਰੀ ਆ ਕੱਪੜੇ ਦਿਖਾਉਂਦਾ ਉਹਨਾਂ ਨੂੰ ਕੈਮਰੇ ਦੇ ਵਿੱਚ ਜਿੱਦਾਂ।
ਹੂੰ ਕੈਮਰੇ ਲੱਗੇ ਆ ਦੁਕਾਨ ਤੇ ਪਤਾ।
ਆਹੋ, ਤੇ ਹੁਣ ਅਸੀਂ ਵੀ ਜਾਣਾ ਪੈਣਾ, ਕਿਉਂ ਕਹਿੰਦੇ ਇੱਕ ਮਿਲਣਾ ਵੀ ਆ ਮੇਰਾ ਵੀਰ ਐਤਵਾਰ। ਉੱਦਾਂ ਵੀ ਜਿੱਦਣ ਜਿਹੜੇ ਦੂਰ ਵਾਲੇ ਵੀਰ ਫੋਨ ਕਰਕੇ ਜ਼ਰੂਰ ਆਇਆ ਕਰੋ ਹਨਾ।
ਨੰਬਰ ਤੁਹਾਨੂੰ ਪਤਾ ਹੀ ਆ, ਚੁਰਾਸੀ ਸੈਂਤੀ ਇਕਾਨਵੇਂ।
ਪਤਾ ਚੁਰਾਸੀ ਸੈਂਤੀ ਇਕਾਨਵੇਂ ਚੌਂਤੀ ਤਿਹੱਤਰ, ਨੰਬਰ ਜ਼ਰੂਰ ਸੇਵ ਕਰ ਲਓ ਇੱਕ ਵਾਰੀ।
ਚਲੋ ਚੱਲੀਏ ਫਿਰ ਦੁਕਾਨੇ। ਇਹ ਹੈਗਾ ਖਾਸ ਵਾਲਾ ਅੱਡਾ, ਇੱਥੋਂ ਇੱਧਰ ਨੂੰ ਮੁੜਨਾ ਤੁਸੀਂ, ਉਹ ਸਾਹਮਣੇ ਆਪਣੀ ਆ ਜਾਣੀ ਹੈ ਦੁਕਾਨ। ਤਾਂ ਹੁਣ ਅਸੀਂ ਦੁਕਾਨੇ ਆ ਗਏ ਆ। ਹੈਰੀ ਨੂੰ ਭੇਜਿਆ ਹੋਇਆ, ਅੱਜ ਸੀਗਾ ਟੂਰਨਾਮੈਂਟ, ਟੂਰਨਾਮੈਂਟ ਤੇ ਗਿਆ ਸੀ ਨਾ, ਉੱਥੋਂ ਆਇਆ, ਉੱਥੋਂ ਆਇਆ ਹੁਣ।
ਹੂੰ।
ਫੇ ਖਿੱਚ ਜਾਂਦਾ ਹੁੰਦਾ ਕਈ ਵਾਰੀ। ਮੈਂ ਟੂਰਨਾਮੈਂਟ ਦੇਖਣਾ ਸੀ, ਤੁਸੀਂ ਮੈਨੂੰ ਇੱਥੇ ਭੇਜਤਾ।
ਗੱਡੀ ਵਾਲੇ ਵੀ ਆਏ।
ਆ ਰਹੀ ਸ਼ਾਪ। ਹੁਣ ਪਤਾ ਨਹੀਂ ਮੈਂ ਉਹਦਾ ਹਨਾ ਬੰਦ ਕਰ ਦੇਣਾ ਕੈਮਰਾ, ਕਿਉਂਕਿ ਕਈ ਵਾਰੀ ਨਾ ਕੋਈ ਜਿਹੜਾ ਮਿਲਣ ਆਉਂਦਾ, ਹਰ ਕੋਈ ਨਹੀਂ ਚਾਹੁੰਦਾ ਹੁੰਦਾ ਵੀ ਸਾਡੀ ਵੀਡੀਓ ਬਣੇ, ਠੀਕ ਹੈ ਨਾ, ਤਾਂ ਕਰਕੇ ਮੈਂ ਬੰਦ ਕਰ ਦੇਣਾ ਆ।
ਆ ਸੰਦੂਕ ਰੱਖਿਆ ਇੱਥੇ ਨਿਸ਼ਾਨੀਆਂ।
ਲਓ ਜੀ, ਇਹ ਵੀਰ ਹੁਣੀ ਐਤਵਾਰ ਐਤਵਾਰ ਉਦਾਂ ਮੈਂ ਜ਼ਿਆਦਾ
ਸਹੀ ਸਹੀ ਲਾਇਓ, ਅਸੀਂ ਏਡੀ ਦੂਰੋਂ ਆਏ।
<laughs>
ਇਹਦਾ ਡੈਡੀ ਜ- ਮੇਰੇ ਕਾਕੇ ਦਾ ਬਹੁਤ ਬਹੁਤ ਤੁਹਾਡਾ ਫੈਨ ਹੈ, ਕਹਿੰਦਾ ਉੱਥੇ ਜਾਓ।
ਹਾਂਜੀ।
ਆਇਆ ਕਰੋ ਸਮਾਂ।
ਹਾਂਜੀ ਹਾਂ, ਚਲੋ ਠੀਕ ਹੈ।
Thank you ਜੀ, ਬਹੁਤ ਮਿਹਰਬਾਨੀ ਤੁਹਾਡੀ।
ਕਪੂਰਥਲੇ ਤੋਂ ਕੀ ਨਾ? ਜਸ਼ਨਪ੍ਰੀਤ। ਖਾਸ ਕਪੂਰਥਲੇ ਤੋਂ? ਹਾਂਜੀ। ਮਤਲਬ ਸਾਡੀਆਂ ਵੀਡੀਓ ਦੇਖ ਕੇ ਆਉਂਦੇ, ਨਹੀਂ ਤੇ ਕਪੂਰਥਲੇ 'ਚ ਬਹੁਤ ਆ ਕੱਪੜੇ ਬਦਲ। ਇਹ ਵੀ ਨਹੀਂ ਹੁੰਦਾ ਵੀ ਕੱਪੜੇ ਜਿੱਥੋਂ ਮਰਜ਼ੀ ਵਧੀਆ, ਇੱਕ ਪਿਆਰ ਹੁੰਦਾ ਜੀ।
ਸਹੀ।
ਮਤਲਬ ਉਹੀ ਸਾਡੇ ਨਾਲ ਆਂ- ਆਂਟੀ ਹੁਣੀ ਆਏ, ਦੋਨੇ ਸਾਡੇ ਭਰਾ ਆਏ ਆ, ਤੇ ਆਪਾਂ ਤੁਹਾਨੂੰ ਵੀ ਕਹਿੰਦੇ ਆ ਵੀ ਜਿੱਦਾਂ ਜੇ ਵਧੀਆ ਚੀਜ਼ ਕਿੱਦਾਂ ਹੀ ਵਧੀਆ ਲੱਗਾ ਕੱਪੜਾ?
ਹਾਂਜੀ ਹਾਂਜੀ ਭਾਈ।
ਓਕੇ ਜੀ, thank you.
ਇਹਨਾਂ ਦਾ ਡੈਡੀ ਤੁਹਾਡਾ ਬਹੁਤ ਫੈਨ ਆ।
ਮੈਂ ਨਹੀਂ, ਸਾਡਾ ਉਹ ਜੇ ਇਹਨਾਂ ਦਾ ਡੈਡੀ ਸਾਡਾ ਵੱਡਾ ਭਰਾ ਆ।
ਤੇ ਕਹਿੰਦੇ ਨਹੀਂ, ਉੱਥੇ ਹੀ ਜਾਓ ਤੁਸੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨੀ।
ਕੋਈ ਨਹੀਂ, ਅਸੀਂ ਆ,
ਕੋਈ ਨਹੀਂ, ਕੱਪੜੇ ਲੈਣਾ ਵੀ ਨਹੀਂ ਜ਼ਰੂਰੀ। ਜਦੋਂ ਤੁਹਾਡਾ ਲੰਘਦੇ ਵੜਦੇ ਗਾਂ ਗਰਮੀਆਂ ਵੀ ਆਉਂਦੀਆਂ, ਦਸ ਮਿੰਟ ਬਹਿਣਾ, ਚਾਹ ਪਾਣੀ ਪੀਣਾ, ਇਹ ਆਪਣੀ ਦੁਕਾਨ ਹੈ। ਜ਼ਰੂਰੀ ਨਹੀਂ ਵੀ ਕੱਪੜੇ ਲੈਣ ਗਏ ਹੋਣਾ, ਉਦਾਂ ਵੀ ਜਦੋਂ ਮਰਜ਼ੀ ਆ ਸਕਦੇ ਆ, ਕੋਈ ਗੱਲ ਹੀ ਨਹੀਂ। ਆਹੋ, ਅਸੀਂ ਮੈਂ
ਚਲੋ ਠੀਕ ਹੈ ਜੀ।
ਓਕੇ ਜੀ, ਓਕੇ।
ਚਲੋ ਠੀਕ ਹੈ ਵੀਰ ਜੀ। ਹੈਰੀ ਚੰਗਾ।
ਹੈਰੀ ਇਹ ਤਾਂ ਡੀਲ ਕਰਦਾ ਨੇ।
ਸਾਡੇ ਕੋਲ ਆਏ ਮੰਡੇਰਾਂ ਤੋਂ, ਐਤਵਾਰ ਸੀਗਾ, ਫੇਰ ਵੀਰ ਨੇ ਫੋਨ ਕੀਤਾ। ਇੱਕ ਗੱਲ ਹੋਰ, ਜਦੋਂ ਵੀ ਕਿਸੇ ਭੈਣ ਭਰਾ ਨੇ ਆਉਣਾ, ਬਾਹਰ ਬੋਰਡ ਤੇ ਫੋਨ ਲਿਖਿਆ, ਪਿੰਡ ਦੇ ਹੀ ਅਸੀਂ ਹੈਗੇ ਆ, ਦੋ ਮਿੰਟਾਂ 'ਚ ਆ ਜਾਣਾ। ਜ਼ਰੂਰੀ ਨਹੀਂਗਾ ਕਈ ਵੇਲੇ ਤੂੰ ਗਏ ਹੁੰਦੇ ਨਾ। ਕੀ ਨਾਮ ਵੀਰ ਤੁਹਾਡਾ ਜੀ?
ਜਸ਼ਨਦੀਪ। ਅਮਰਜੀਤ।
ਵਧੀਆ ਲੱਗਿਆ ਸ਼ੋਪਿੰਗ ਕਰਕੇ? ਚਲੋ ਠੀਕ ਹੈ ਜੀ, thank you, ਬਹੁਤ ਬਹੁਤ ਮਿਹਰਬਾਨੀ। ਲਓ ਜੀ, ਦੁਕਾਨੋਂ ਸਿੱਧੇ ਬਰਗਰ ਲੈ ਕੇ ਆਏ ਤੇ ਮੰਮੀ ਸਾਡੀ ਇਦਾਂ ਖਾਣ ਦੀ ਬਰਗਰ ਦਾ ਕਿੱਦਾਂ ਜਲੂਸ ਕੱਢਿਆ।
ਆਪਰੇਸ਼ਨ ਕਰ
ਡਬਲ ਰੋਟੀਆਂ ਪਹਿਲਾਂ ਖਾ ਲਈਆਂ। ਉਹ ਬੱਲੇ ਮੰਮੀ, ਏਦਾਂ ਬਰਗਰ ਕੌਣ ਖਾਂਦਾ ਹੁੰਦਾ?
mano ਦਾ ਮੂੰਹ
ਮੈਂ ਤਾਂ ਇਦਾਂ ਹੀ ਖਾਣੀ ਹੁੰਦੀ, ਮੇਰੇ ਤੋਂ ਰਖਾ ਹੁੰਦਾ ਨਹੀਂ।
mano ਮੂੰਹ ਪਰ ਉਹਨੇ ਦੇ ਲਾ ਏਦਾਂ ਹੱਥ ਮੂੰਹ ਨਹੀਂ ਮਾਰਨਾ ਵਿੱਚ।
ਹੱਥ ਹੁੱਥ ਲਵੇੜ ਲਾ ਚੱਜ ਨਾਲ। ਉਹ ਹੈਰੀ ਹੁਣੀ ਥੱਲੇ ਖਲਾਰਨ ਦਾ ਬਰਗਰ ਹੀ ਇੰਨਾ ਭਰਿਆ ਏ।
ਹੱਥ ਕਿੱਦਾਂ ਲੱਭੜ ਗਿਆ।
ਹੂੰ ਬਸ ਉਹ ਦੁਕਾਨ ਤੇ ਜਾਣ ਦਾ ਹੁੰਦਾ ਸਿਸਟਮ ਪਾਪਾ ਇਹਨਾਂ ਦਾ।
ਹੂੰ
ਇਹਨਾਂ ਚਬੜ ਚਬੜ ਵਾ ਕੋਨਾ ਕੋ ਕਹਿਣਾ ਵੀ ਸਾਨੂੰ ਰੋਟੀ ਨਾ ਪਕਾਉਣੀ ਪੈ ਜਵੇ।
ਹਾਂ ਵੀ ਐਤਵਾਰ ਨੂੰ ਤਾਂ ਬੰਦਾ ਬਾਹਰੋਂ ਹੀ ਖਾਂਦਾ।
ਐਤਵਾਰ ਨੂੰ ਤੁਹਾਡਾ ਰੋਜ਼ ਹੀ ਐਤਵਾਰ ਹੋ ਜਾਂਦਾ ਤੇ ਅਸੀਂ ਬਸ ਮੇਰੇ ਇੱਕ ਸੋਚ ਪਈ ਲੇਬਰ ਚ।
ਬਲੌਗ ਵਾਲਿਆਂ ਨੂੰ ਪੁੱਛ ਲਓ ਕਿੰਨਾ ਕੁ ਮੈਂ ਬਾਹਰਲਾ ਕੰਮ। ਅੱਛਾ ਦੇਖੋ, ਇੱਥੇ ਸਬਜ਼ੀ ਰਸੋਈ 'ਚ ਲੱਗੀ ਰਹਿੰਦੀ ਕੰਮ ਰੋ- ਅਹ ਸਬਜ਼ੀ ਬਣਾਉਣ।
ਅਸੀਂ ਖਾ ਨਹੀਂ ਸਕਦੇ, ਜਦੋਂ ਤਾਂ ਬੰਦਾ ਆਪ ਨਾ ਠੀਕ ਹੋਵੇ, ਮੂਹਰੇ ਇਦਾਂ ਚਬੜ ਚਬੜ ਖਾਂਦੇ ਤੇ ਫਿਰ ਖਿੱਚ ਚੜਨੀ ਆ।
ਨਾ ਸਵਾਦ ਓਹੋ।
ਅਸੀਂ ਕਿਤੇ ਹੂੰ ਉਹ ਫਿਰ ਡਬਲ ਰੋਟੀ ਮੈਨੂੰ ਲੱਗਦਾ ਉਹਨੇ ਬਣਾਉਣ ਲੱਗੇ ਕੱਛ 'ਚ ਰੱਖੀ ਅੱਜ।
ਬਾਹਲਾ ਹੀ ਜ਼ਿਆਦਾ ਮਨਚੂਰੀਅਨ ਨੂੰ। ਮੈਂ ਕਹਿ ਹਾਂ
ਚੰਗਾ ਚੰਗਾ ਚਾਰਾ ਨਾ ਕੱਛ 'ਚ ਰੱਖੀ ਹੋਣੀ ਜਿਹੜਾ ਇੰਨਾ
ਬਸ ਕਰ ਆ ਦੇ ਲੈ ਮੰਮੀ ਕੀ ਕਹਿੰਦਾ।
ਕੋੜੇ ਆ।
ਹੈ ਤੂੰ ਕਹਿ ਦੇਣਾ ਸੀ ਉਹਨਾਂ ਨੂੰ ਮੁੱਠ ਮੰਮੀ ਖੰਡ ਪਾ ਦਿੰਦੇ।
ਕੋੜੇ ਆ। ਆ ਮੈਂ ਕਿਹਾ ਖੰਡ ਪਾ ਦੋ।
ਹੂੰ।
ਉਹ ਕਹਿੰਦੇ ਇਦਾਂ ਦੇ ਬਣਨੇ ਆ।
ਮੰਮੀ ਵੀ ਜਿੱਦਾਂ ਕਹਿ ਦੋ ਖੰਡ ਪਾ ਦੋ, ਕਹਿੰਦੀ ਮੈਂ ਕਿਹਾ ਸੀ ਖੰਡ। ਤੂੰ ਵੀ ਮੰਨੂ ਮੰਮੀ ਵਾਂਗੂ ਹੀ ਖਾਣੀ ਆ।
ਕੀ ਉਹ ਖਿੱਲਰ ਹੀ ਗਿਆ ਸਾਰਾ ਵਿੱਚ, ਸਾਰਾ ਖਿੱਲਰ ਗਿਆ ਵਿੱਚ।
ਹੂੰ
ਇੱਧਰ ਦੇਖ ਡੈਡੀ।
ਜ਼ਿਆਦਾ ਸਮਾਨ ਪਾਇਆ ਸੀ ਵਿੱਚ ਆ ਦੇ
ਪਿੰਦੇ ਪਿੰਦੇ।
ਹੂੰ ਹੂੰ mano ਵੀ ਖਾਂਦੀ ਆ।
ਉਹ ਦੇ ਤਾਂ ਹਮ, ਬਚਿਆ ਕੁਛ ਉਹਦੇ ਲਈ।
ਬੀਬੀ ਆਤਰ ਹੁੰਦਾ।
ਹੁਣ ਹੁਣ ਨਾ ਹੁਣ ਥੋੜਾ ਮੰਮੀ ਨੇ ਖਾ,
ਖਾਣਾ।
ਉਹੀ ਹੱਥ ਨਾਲ ਉਹਨੂੰ ਪਾਈ ਜਾਨੀ ਆ।
ਉਹ ਕਿਹੜਾ ਹੱਥ ਨਾਲ ਲਾਉਂਦੀ ਆ?
ਹੂੰ ਲੈ ਕੋਈ ਨਹੀਂ ਹਾਲ।
ਜਿੱਦਾਂ ਵੀ।
ਪਿੰਡ ਦਾ ਟੂਰਨਾਮੈਂਟ ਹਜੇ ਮੈਂ ਤਾਂ ਦਾੜੀ ਦੂੜੀ ਦੀ ਵੀ ਸੈਟਿੰਗ ਕਰਾਉਣੀ ਆ, ਉਦਾਂ ਹੀ ਮੰਦਾ ਹਾਲ ਹੋਇਆ। ਤੇ ਕੱਲ ਨੂੰ ਹੈਗਾ ਟੂਰਨਾਮੈਂਟ ਤੇ ਜਰੂਰ ਪਹੁੰਚਿਓ ਹਮ ਹਮਾ ਕੇ। ਬਹੁਤ ਖਰਾ ਟੂਰਨਾਮੈਂਟ ਹੋਣਾ, ਬਹੁਤ ਚੋਟੀ ਦੇ ਨਾਮ। ਕੱਲ ਨੂੰ ਟੂਰਨਾਮੈਂਟ ਦਾ ਵੀ ਬਲੌਗ ਬਣਾਵਾਂਗੇ ਤੇ ਘਰੋਂ ਤਿਆਰੀ ਕਿੱਦਾਂ ਹੁੰਦੀ ਸਾਰੀ ਸਿਸਟਮ ਦੱਸਾਂਗੇ। ਤੇ ਸਾਰੇ ਵੀਰਾਂ ਨੇ ਟੂਰਨਾਮੈਂਟ ਤੇ ਪਹੁੰਚਣਾ ਪਹੁੰਚਣਾ ਤੇ ਮੇਲੇ ਦੀ ਰੌਣਕ ਵਧਾਉਣੀ। ਤੇ ਗਾਂ ਤੇਰਾਂ ਤਰੀਕ ਨੂੰ ਸਾਡੇ ਪਿੰਡ ਹੈਗੀ ਛਿੰਝ।
ਹਮ ਕਾਲਾ ਸੰਘਿਆ ਦੀ ਮਸ਼ਹੂਰ ਚੀਜ਼ ਆ।
ਜਿਹੜਾ ਸਾਡਾ ਪਿੰਡ ਕਾਲਾ ਸਿੰਘਿਆ ਨਾ, ਇਹਦੀ ਮਸ਼ਹੂਰ ਛਿੰਝ ਹੁੰਦੀ ਸੀ, ਮਤਲਬ ਹੁਣ ਵੀ ਹੈਗੀ ਆ, ਮਤਲਬ ਚੋਟੀ ਦੇ ਹੀ ਹੋਣੇ ਇੱਥੇ ਪ੍ਰਿਤਪਾਲ ਆਉਣਾ।
ਮੇਰੀ ਮੰਮੀ ਜਿਹੜੀ ਹੈ ਨਾ, ਮੇਰੇ ਪੇਕਿਆਂ ਦੇ ਮੰਮੀ ਦੇ ਨਾਨਕੇ ਵੀ ਇੱਥੇ ਆਉਂਦੇ ਹੁੰਦੇ ਸੰਗ
ਮਤਲਬ ਹੁਣ ਪਤਾ ਕਿ ਹੁਣ ਛੋਟੇ ਛੋਟੇ ਪਿੰਡਾਂ 'ਚ ਵੀ ਵੱਡੀਆਂ ਛਿੰਝਾਂ ਕਰਨ ਲੱਗ ਪਏ। ਕਿਉਂ? ਕਿਉਂਕਿ ਆਪਣੇ ਪਿੰਡਾਂ ਦੇ ਵਿੱਚ ਏਕਾ ਨਹੀਂ ਰਿਹਾ। ਵੱਡੇ ਪਿੰਡ 'ਚ ਕਿਸੇ 'ਚ ਏਕਾ ਨਹੀਂਗਾ, ਸਭ ਇੱਕ ਦੂਜੇ ਪਾਟੇ ਪਏ ਆ, ਗੱਲਾਂ ਬਾਤਾਂ ਪਾਰਟੀਆਂ ਨਾਲ ਲਟਰਮ ਪਟਰਮ ਸਾਰੇ ਪਾਸੇ।
ਬਰਗਰ ਬਹੁਤ ਸਵਾਦ ਸੀ।
ਜਿੱਦਾਂ ਮਤਲਬ ਤੁਹਾਨੂੰ ਪਤਾ ਹੀ ਆ ਲੋਕੀ ਵੀ ਇਦਾਂ ਹੀ ਹੁੰਦੇ ਆ ਸਿਸਟਮ।
ਉਹਨੂੰ ਮਿਲਿਆ
ਬਰਗਰ 'ਚ ਪਨੀਰ ਵੀ ਪਾਇਆ ਸੀ,
ਖਾਈ ਜਾਵੇ ਪਨੀਰ ਪਾਇਆ ਤੇ ਮੈਂ
ਮਨਚੂਰੀਅਨ ਵੀ ਸੀ।
ਐਵੇਂ ਸੀ ਭਿੰਦਿਆ, ਚੰਗਾ ਰਹਿ ਗਿਆ।
ਹੈਂ ਮੰਮੀ
ਹਾਏ ਹਾਏ ਮੰਮੀ ਖਾ ਪੀ
ਐਵੇਂ ਸੀ।
ਕਿੰਨੇ ਨੂਡਲ ਪਾਏ
ਮੇਰੇ ਵਾਲੀ
ਚੰਗਾ ਚੰਗਾ ਰਹਿ ਗਿਆ ਨੂੰ ਕੱਖ ਨਹੀਂ ਸੀ, ਐਵੇਂ ਸੀ।
ਸੀ। ਆ ਲੈ ਆ
ਹਾਏ ਸਾਰਾ ਖਾ ਲਿਆ।
ਉਹ ਤੇਰੇ।
ਖਾਣਾ ਤਾਂ ਪੈਣਾ, ਢਿੱਡ ਤਾਂ ਭਰਨਾ ਹੀ ਪੈਣਾ।
ਦਿਖਾ ਰਿਹਾ
ਉਹ ਦੇਖੀ ਲੈ।
ਨਹੀਂ ਨਹੀਂ, ਮੰਮੀ ਨੇ ਸਹੀ ਕਿਹਾ, ਕਿਸੇ ਕੰਮ ਦਾ ਨਹੀਂ ਕਹਿੰਦੀ।
ਹੂੰ ਉਹ ਫਿਰ ਤੇਰੇ ਕਰਕੇ, ਤੇਰੇ ਕਰਕੇ।
ਹੂੰ ਆਹੋ ਓਏ। ਤੇ ਹੋਰ ਗੱਲਾਂ ਬਾਤਾਂ ਹੁਣ ਸਾਡੇ ਲਈ ਭਰਾਵਾ, ਮੇਰੇ ਤੇ ਭਾਪੇ ਲਈ ਰੋਟੀ ਲਾ ਦੇ।
ਦਰਅਸਲ ਪਤਾ ਕੀ ਗੱਲ, ਅਸੀਂ ਤਾਂ ਵੀ ਨਾ ਪਾਪੇ ਨੇ ਦਲੀਆ ਖਾਣਾ, ਆਟਾ ਹੁਣ ਲੈ ਕੇ ਆਏ ਆ, ਤਾਂ ਕਰਕੇ ਅਸੀਂ ਬਰਗਰ ਮੰਗਾਏ ਆ।
ਹੂੰ ਮੰਗਾਏ ਪਰ ਹੁਣ
ਤੁਹਾਨੂੰ ਦੱਸਦੀ, ਉਹਦੇ ਆਟਾ ਦਿਖਾ ਦੋ, ਕਹਿਣਾ ਕਿ ਝੂਠ ਬੋਲ।
ਬਈ ਗੁੜ ਅਸੀਂ ਖਾਦਾ, ਤੁਸੀਂ ਮੰਨਣਾ ਨਹੀਂ, ਗੱਡੀ ਦੇ ਵਿੱਚ ਗੁੜ ਰੱਖਿਆ, ਗੁੜ ਹੀ ਗੁੜ ਮਹਿਕਣ ਡਿਆ ਇੰਨਾ ਖਾਣ ਵਾਲਾ।
ਹਾਏ ਨਾ ਸੁਬਾ
ਮਤਲਬ ਸਿਆਣੇ ਬੰਦੇ ਪੂਰੇ ਟੌਪ ਦੇ, ਮਤਲਬ ਉਹਨਾਂ ਨੇ ਬੇਲਣਾ ਲਾਇਆ ਬਹੁਤ
ਕਿਹੜਾ ਗੁੜ? ਗੁੜ ਲਿਆਂਦਾ। ਆਹ ਵਾਲਾ। ਹਾਂ,
ਸੌ ਰੁਪਈਏ ਕਿਲੋ।
ਸਿਰਾ। ਇਦਾਂ ਦਾ ਗੁੜ ਨਹੀਂ ਲੱਭਣਾ ਕਿਤੇ। ਮੈਂ ਜਿੰਨੇ ਵੀ ਹਜੇ ਤਾਈਂ ਦੇਖਿਆ ਨਾ, ਜੋ ਉਮਰ ਹੋ ਗਈ, ਇਦਾਂ ਦਾ ਗੁੜ ਮੈਂ ਨਹੀਂ ਖਾਦਾ।
ਸੌ ਰੁਪਈਏ ਕਿਲੋ।
ਮੈਂ ਕਿਤੇ ਹੋਰ ਵੀ ਫੈਕਟਰੀਆਂ 'ਚ ਵੀ ਗਿਆ, ਲਟਰਮ ਪਟਰਮ ਵੀ ਟੁਕੜੀ ਵਾਲੇ, ਪਰ ਮੰਡੇਰਾਂ ਤੋਂ ਬਣਾਉਂਦੇ ਬਹੁਤ ਸਿਰਾ
ਉਹ ਅੰਕਲ ਮੰਡੇਰਾਂ ਤੋਂ ਆ ਜਿਹੜੇ ਬਣਾਉਂਦੇ ਆ।
ਇਹ ਲੈਂਦੇ ਨਹੀਂ ਸੀ, ਮੈਂ ਇਹਨਾਂ ਨੂੰ ਕਿਹਾ ਗੁੜ ਲੈ ਲਓ, ਬਹੁਤ ਵਧੀਆ ਆ।
ਗੁੜ। ਹੂੰ
ਪਰਚੀ ਤੇ ਦਿੰਦੇ ਸੀ, ਫੇਰ ਉਹਨਾਂ ਨੇ ਸਾਨੂੰ ਉਦਾਂ ਹੀ ਦੇ ਦਿੱਤਾ।
ਨਹੀਂ ਪੈਸੇ ਲਏ ਨਹੀਂ
ਪੈਸੇ ਲੈ ਸੌ ਰੁਪਈਏ ਕਿਲੋ।
ਤਾਂ ਫੇਰ ਮਤਲਬ ਉੱਥੇ ਬੁੱਕ ਕਰਾਉਣਾ ਪੈਂਦਾ ਵੀ ਇੰਨਾ ਉਹਨਾਂ ਦੀ ਰਸ਼ ਹੁੰਦਾ।
ਪਰਚੀ ਤੇ ਮਤਲਬ ਕਿ ਪਰਚੀ ਕਟਾਉਂਦੇ ਇੰਨੇ।
ਆਪਣੀ ਅੱਜ ਕਿਸਮਤ ਚੰਗੀ ਸੀ ਵੀ ਆ ਗਏ। ਤੇ ਓਕੇ ਬਾਏ, ਮਿਲਦੇ ਆ ਕੱਲ ਦੇ ਬਲੌਗ 'ਚ ਤੇ ਟੂਰਨਾਮੈਂਟ ਤੇ ਦੇਖਦੇ ਆ ਕਿਹੜੇ ਕਿਹੜੇ ਯਾਰ ਬੇਲੀ ਆਉਂਦੇ, ਪੂਰੇ ਰੌਣਕ ਮੇਲਾ। ਕੱਲ ਦਾ ਵੀ ਬਲੌਗ ਧੜਾ ਧੜ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਦੂਜੀ ਗੱਲ ਬੈਲ ਆਈਕਨ ਦਬਾ ਦਿਆ ਕਰੋ, ਜਦੋਂ ਵੀ ਸਾਡਾ ਬਲੌਗ ਜਾਵੇ ਸਿੱਧਾ ਤੁਹਾਡੇ ਠਾ ਕਰਕੇ ਦਰਾਂ 'ਚ ਆਵੇ, ਤੁਸੀਂ ਬੂਹਾ ਖੋਲੋ, ਬਲੌਗ ਦੇਖੋ, ਗੱਲ ਖਤਮ। ਓਕੇ ਬਾਏ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਰਹੋ, ਖੁਸ਼ ਰਹੋ ਤੇ ਸਾਰੇ ਜਣੇ ਅਰਦਾਸ ਕਰੋ ਮੈਂ ਵੀ ਛੇਤੀ ਠੀਕ ਹੋਵਾਂ।
ਇਹ ਚ ਤੇ ਉਹ ਚ ਪਤਾ ਕੀ ਫਰਕ ਹੈ ਕਿ ਮੇਰੇ ਨਹੀਂ ਉਹ ਖਾਣ ਵਾਲਾ।
Okay bye.
ਹੂੰ।